ਘਟਨਾ ਵਾਪਰੀ ਹੈਗੀ ਹੈ, ਦੱਸ ਦਈਏ ਕਿ ਅੱਜ ਲੁਧਿਆਣਾ ਦੇ ਧਰਮਪੁਰਾ ਇਲਾਕੇ ਦੇ ਵਿੱਚ ਅੱਜ ਇੱਕ ਘਟਨਾ ਵਾਪਰੀ ਆ। ਦੱਸ ਦਈਏ ਕਿ ਅੱਜ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਚੜਾ ਰਹੇ ਸੀ, ਉਸ ਵਕਤ ਨਿਸ਼ਾਨ ਸਾਹਿਬ ਜਿਹੜੇ ਨੇ ਅਨਬੈਲੈਂਸ ਹੋ ਗਏ ਤਾਂ ਉਹ ਬਿਜਲੀ ਤਾਰਾਂ ਨਾਲ ਟੱਚ ਹੋਣ ਕਰਕੇ ਇੱਕ ਵਿਅਕਤੀ ਦੀ ਮੌਤ ਹੋ ਗਈ ਆ। ਤਿੰਨ ਵਿਅਕਤੀ ਜਿਹੜੇ ਨੇ ਅ, ਗੰਭੀਰ ਜਿਹੜੇ ਆ ਘਾਇਲ ਹੋ ਗਏ ਨੇ, ਜਿਨ੍ਹਾਂ ਨੂੰ ਲੁਧਿਆਣਾ ਦੇ ਸੀਐਮਸੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਵਾ। ਗੁਰਦੁਆਰਾ ਕ- ਕਮੇਟੀ ਦੇ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਕਿਹੜਾ ਗੁਰਦੁਆਰਾ ਸੀ, ਕੀ ਨਾਮ ਹੈ ਗੁਰਦੁਆਰਾ ਸਾਹਿਬ ਦਾ?
ਧਰਮਪੁਰੇ ਦਾ ਗੁਰਦੁਆਰਾ ਜੀ ਹਰਕ੍ਰਿਸ਼ਨ ਸਾਹਿਬ ਪਾਤਸ਼ਾਹੀ ਅੱਠਵੇਂ। ਜਿਵੇਂ ਕਿ ਅੱਜ ਸੰਗਰਾਂਦ ਦਾ ਦਿਨ ਸੀ, ਨਿਸ਼ਾਨ ਸਾਹਿਬ ਦੀ ਸੇਵਾ ਚੱਲਦੀ ਸੀਗੀ, ਜਿਹਦੇ ਚ ਸਾਡੇ ਚ- ਚਾਰ ਜਣੇ ਆ, ਰਣਵੀਰ ਸਿੰਘ ਜੀ ਨੇ, ਰਾਜੂ ਮਦਾਨ ਜੀ ਨੇ, ਜਗਜੀਤ ਸਿੰਘ ਢਾਲ ਜੀ ਨੇ ਤੇ ਇੱਕ ਕਾਲੂ ਜੀ ਜਿਹੜੇ ਜਿਨ੍ਹਾਂ ਦੀ ਡੈਥ ਹੋ ਗਈ ਹੈ। ਇਹ ਨਿਸ਼ਾਨ ਉੱਤੇ ਸੇਵਾ ਕਰ ਰਹੇ ਸੀਗੇ ਤੇ ਹਾਈ ਪਾਵਰ ਦੀਆਂ ਤਾਰਾਂ ਸੀ ਉੱਪਰ, ਜਿਨ੍ਹਾਂ ਨਾਲ ਨਿਸ਼ਾਨ ਸਾਹਿਬ ਟੱਚ ਹੋਣ ਕਰਕੇ ਹਾਦਸਾ ਵਾਪਰਿਆ।
ਇਹ ਕਿੰਨੇ ਕੁ ਵਜੇ ਹੋਇਆ ਹਾਦਸਾ, ਕਿੰਨੇ ਕੁ ਵਿਅਕਤੀ ਉਸ ਵਕਤ ਉੱਪਰ ਮੌਜੂਦ ਸੀ?
ਇਹ ਉਹ ਉਸ ਟਾਈਮ ਚਾਰ ਜਣੇ ਸੀ ਜੀ, ਜਿਨ੍ਹਾਂ ਤਿੰਨ ਤੇ ਐਡਮਿਟ ਨੇ, ਜਿਨ੍ਹਾਂ ਦਾ ਇਲਾਜ ਚੱਲ ਰਿਹਾ ਵਾ, ਤੇ ਇੱਕ ਦੀ ਡੈਥ ਹੋ ਗਈ ਹੈ।
ਤੇ ਕਿੰਨੇ ਕੁ ਵਜੇ, ਕੋਈ ਆਈਡੀਆ, ਕੋਈ ਟਾਈਮ?
ਇਹ ਕਰੀਬ ਹੁਣ ਤੋਂ ਤਾਂ ਦੋ ਤਿੰਨ ਤਿੰਨ ਘੰਟੇ ਪਹਿਲੇ ਦੀ ਗੱਲ ਹੈ ਜੀ, ਦੋ ਤਿੰਨ।
ਇਹ ਕਹਿੰਦੇ ਹਰ ਮਹੀਨੇ ਸੇਵਾ ਜਿਹੜੀ ਇਹ ਕਰਦੇ ਸੀਗੇ।
ਹਰ ਹਰ ਮਹੀਨੇ ਸੰਗਰਾਂਦ ਦਾ ਦਿਨ ਹੀ ਚੋਲਾ ਬਦਲਿਆ ਜਾਂਦਾ ਗੁਰੂ ਸਾਹਿਬ ਨੇ ਨਿਸ਼ਾਨ ਸਾਹਿਬ ਦਾ, ਤੇ ਉਹ ਚੋਲੇ ਹੀ ਬਦਲਦੇ ਸੀ, ਜਿਹਦੇ ਕਰਕੇ ਹਾਈ ਪਾਵਰ ਦੀਆਂ ਤਾਰਾਂ ਨਾਲ ਟੱਚ ਹੋਣ ਕਰਕੇ ਹਾਦਸਾ ਵਾਪਰਿਆ।
ਇਹ ਸਾਰੇ ਸੇਵਾਦਾਰ ਸੀ ਗੁਰਦੁਆਰਾ ਸਾਹਿਬ ਦੇ?
ਇਹ ਸੇਵਾਦਾਰ ਨੇ ਸਾਰੇ ਜੀ।
ਇਹ ਸੇਵਾਦਾਰ ਨਹੀਂ ਹੈ, ਆਮ ਆਮ ਜਨਤਾ ਹੈਗੀ ਹੈ ਜਿਹੜੇ ਕਿ ਗੁਰਦੁਆਰੇ 'ਚ ਆਪਣਾ ਸੇਵਾ ਕਰਦੇ ਨੇ। ਇਹ ਸੇਵਾਦਾਰ ਨਹੀਂ ਰੱਖੇ ਹੋਏ, ਆ- ਆਮ
ਨਹੀਂ, ਸੇਵਾਦਾਰ ਨੇ ਆਪਣੇ ਮੈਂਬਰ ਨੇ,
ਸੇਵਾ ਕਰਨ ਆਏ ਸੀਗੇ।
ਸੇਵਾ ਕਰਨ ਆਉਂਦੇ ਸੀਗੇ, ਹਰ ਮਹੀਨੇ ਕਰਦੇ ਨੇ ਆ ਕੇ ਸੇਵਾ।
ਸੇਵਾ ਕਰਨ ਆਉਂਦੇ ਗੁਰਦੁਆਰਾ ਸਾਹਿਬ।
ਹੁਣ ਪਤਾ ਨਹੀਂ ਕਿੱਦਾਂ ਹੋ ਗਿਆ ਇਹ, ਕਿਸ ਤਰ੍ਹਾਂ ਹੋ ਗਿਆ, ਖਾਨੂੰ ਇਹਦਾ ਕੁਛ ਨਹੀਂ ਕਹਿ ਸਕਦੇ ਇਹਦੇ ਬਾਰੇ।
ਇਹ ਕਿਸ ਤਰ੍ਹਾਂ ਅਨਬੈਲੈਂਸ ਕਿਸ ਤਰ੍ਹਾਂ ਆਇਆ, ਕੁਝ ਜਾਣਕਾਰੀ ਮਿਲੀ?
ਅਨਬੈਲੈਂਸ ਕੁਛ ਕਹਿ ਨਹੀਂ ਸਕਦੇ ਵੀਰ ਜੀ। ਇਹ ਨਾ ਤਾਰਾਂ ਬਾਹਰ ਹਾਈ ਟੈਂਸ਼ਨ ਵਾਇਰਸ ਹੈਗੀਆਂ ਨੇ, ਜਿਹਦੇ ਕਰਕੇ ਅਸੀਂ ਪ੍ਰਸ਼ਾਸਨ ਨੂੰ ਲਿਖ ਕੇ ਦਿੱਤਾ ਹੋਇਆ ਪਹਿਲਾਂ, ਤੇ ਸਾਡੇ ਕੋਲ ਲੈਟਰ ਵੀ ਹੈਗੇ ਨੇ, ਐਕਸੀਅਨ ਸਾਹਿਬ ਦੇ ਸਾਈਨ ਵੀ ਹੈਗੇ ਨੇ। ਉਹ ਕਹਿੰਦੇ ਕਰ ਦਿੰਦੇ ਆ, ਕਰ ਦਿੰਦੇ ਆ, ਬਟ ਕੰਮ ਡਿਲੇ ਹੋਣ ਕਰਕੇ ਕੰਮ ਤੇ
ਕੰਮ ਡਿਲੇ ਹੋਣ ਕਰਕੇ ਅਪਰੂਵਲ ਕਹਿੰਦੇ ਆ, ਸਾਰਾ ਕੁਝ ਲਿਖ ਕੇ ਦਿੱਤਾ ਜੀ, ਅਪਰੂਵਲ ਵੀ ਹੈਗੀ ਸਾਰਾ ਰਿਟਰਨ ਪੰਜਵੇਂ ਮਹੀਨੇ ਦੇ ਕਰੀਬ ਕਹਿੰਦੇ ਸਾਡੇ ਕੋਲ ਲਿਖਤ ਆਇਆ ਸਾਰਾ ਵੀ ਤਾਰਾਂ ਚੱਕ ਦਿੱਤੀਆਂ ਜਾਣਗੀਆਂ।
ਇਹ ਮੰਗ ਤੁਸੀਂ ਪਹਿਲਾਂ ਲਿਖ ਕੇ ਦਿੱਤੀ ਸੀ ਕਿ ਤਾਰਾਂ ਜਿਹੜੀਆਂ ਟਾਈਆਂ।
ਉਹ ਬਸ ਡਿਲੇ ਕਰਦੇ ਕਰਦੇ ਜਿਹੜਾ ਇਹ ਹਾਦਸਾ ਵਾਪਰ ਗਿਆ ਇਸ ਤਰ੍ਹਾਂ।
ਕਿੰਨੀ ਕੁ ਦੂਰੀ ਜਿਹੜੀ ਤਾਰ ਹੈਗੀ ਸੀ ਗੁਰਦੁਆਰਾ ਸਾਹਿਬ ਤੋਂ ਥੋੜਾ ਜਿਹਾ?
ਕਹਿ ਲਓ ਵੀ ਨਿਸ਼ਾਨ ਸਾਹਿਬ ਤੋਂ ਤਿੰਨ ਚਾਰ ਫੁੱਟ, ਤਿੰਨ ਕੁ ਫੁੱਟ ਦਾ ਫਾਸਲਾ ਹੋਣਾ ਸੀ, ਜਿਹਨੇ ਕਰਕੇ ਹੋ ਗਿਆ।
ਜਿਹਨਾਂ ਦੀ ਡੈਥ ਹੋਈ ਉਹਨਾਂ ਦਾ ਨਾਮ?
ਉਹਨਾਂ ਦਾ ਨਾਂ ਜੀ ਨਾਮ ਤਾਂ ਨਹੀਂ ਪਤਾ, ਸੇਵਾਦਾਰ ਹੈ ਕਾਲੂ, ਕਾਲੂ ਕਾਲੂ ਕਹਿੰਦੇ, ਕਾਲੂ ਹੀ ਕਹਿੰਦੇ ਸੀ, ਪ੍ਰੋਪਰ ਨਾਮ ਨਹੀਂ ਪਤਾ,
ਉਹ ਯਾਨੀ ਕਿ ਹੈ ਨਹੀਂ ਗੁਰਦੁਆਰੇ ਕਮੇਟੀ ਵੱਲੋਂ ਹੁਣ ਇਲਾਜ ਕਰਾਇਆ ਜਾ ਰਿਹਾ
ਕਾਲੂ ਹੀ ਕਹਿੰਦੇ ਸੀ ਉਹਨੂੰ। ਹਾਂ, ਕਮੇਟੀ ਵੱਲੋਂ ਇਲਾਜ ਚੱਲਦਾ ਜੀ, ਹਾਂਜੀ ਕਰ ਰਹੇ ਜੀ ਸਾਰਾ ਜੋ ਪ੍ਰਬੰਧਕ ਕਮੇਟੀ ਕਰ ਰਹੀ ਹੈ ਆਪਣੇ ਵੱਲੋਂ ਜੋ ਕਰ ਸਕਦੇ ਆ।
ਸੀ। ਸਰ, ਮੌਕੇ ਤੇ ਜੇ ਤੁਸੀਂ ਸਥਿਤੀ ਦੇਖੀ ਹੋਣੀ ਹੈ, ਕਿਸ ਤਰ੍ਹਾਂ ਦੇ ਹਾਲਾਤ ਉਸ ਵਕਤ ਸੀਗੇ? ਅ, ਤਿੰਨ ਵਿਅਕਤੀ,
ਮੈਂ ਤਾਂ ਜੀ ਅਮ- ਮੈਂ ਤੇ ਐਮਰਜੈਂਸੀ ਹੋਣ ਤੇ ਮੈਂ ਲੈ ਕੇ ਆਇਆ ਗੱਡੀ 'ਚ, ਮੈਂ ਮੈਂ ਹੀ ਲੈ ਕੇ ਆਇਆ। ਮੈਨੂੰ ਪਤਾ ਲੱਗਿਆ, ਫੋਨ ਆਇਆ ਮੈਨੂੰ ਵੀ ਇੱਦਾਂ ਕਰਕੇ ਹਾਦਸਾ ਹੋ ਗਿਆ, ਫਟਾਫਟ ਆਓ ਤੁਸੀਂ, ਮੇਰੀ ਐਂਬੂਲੈਂਸ ਲੈ ਕੇ ਆਓ। ਫਿਰ ਮੇਰੀ ਇੱਕ ਗੱਡੀ ਖੜੀ ਸੀਗੀ, ਮੈਂ ਲੈ ਕੇ ਉਸ ਬਾਅਦ ਹਸਪੀਟਲ ਆ ਗਿਆ ਸੀ, ਨਾਲ ਹੀ ਆ ਗਿਆ, ਹਸਪੀਟਲ ਲੈ ਕੇ ਆਇਆ।
ਇੱਕ ਜਿਵੇਂ ਜਿਹਨਾਂ ਦੀ ਡੈਥ ਹੋਈ ਹੈ, ਉਹ ਉਹਨਾਂ ਨੇ ਕੀ ਨਿਸ਼ਾਨ ਸਾਹਿਬ ਫੜਿਆ ਸੀ, ਬਾਕੀ ਤਿੰਨ ਥੋੜੀ ਦੂਰੀ ਸੀਗੇ।
ਬਾਕੀ ਸੈਲਫ ਕਰ ਰਹੇ ਸੀ, ਉਹ ਵੀ ਉਹਨਾਂ ਨੇ ਨਿਸ਼ਾਨ ਸਾਹਿਬ ਵੀ ਫੜਿਆ ਸੀਗਾ, ਜਿਹਨਾਂ ਹੱਥ ਤੇ ਸੱਟਾਂ ਲੱਗੀਆਂ, ਪੈਰ ਤੇ ਵੀ ਲੱਗੀਆਂ, ਅਰਥ ਲੱਗਿਆ ਉਹਨਾਂ ਦੇ ਪੈਰ ਤੇ, ਸਾਰਿਆਂ ਦੇ ਸੱਟਾਂ ਲੱਗੀਆਂ, ਐਡਮਿਟ ਨੇ। ਤੇ ਜ਼ਿਆਦਾ ਉਹਦੇ ਜਿਹੜੇ ਕਾਲੂ ਜੀ ਨੇ ਉਹਨਾਂ ਨੇ ਜਿਹੜਾ ਫੜਿਆ ਸੀ ਨਿਸ਼ਾਨ ਸਾਹਿਬ, ਉਹਨਾਂ ਨੂੰ ਜ਼ਿਆਦਾ ਲੱਗ ਗਿਆ।
ਇਹ ਕਹਿੰਦੇ ਇਹ ਅ, ਪਰਲੀ ਸਾਈਡ ਤੇ ਕਰਨਾ ਸੀ ਤੇ ਉਹ ਇਧਰਲੀ ਸਾਈਡ ਤੇ ਅਨਬੈਲੈਂਸ।
ਇੱਕ ਸਾਈਡ ਥੋੜਾ ਅਨਬੈਲੈਂਸ ਹੋਣ ਕਰਕੇ ਥੋੜਾ ਜਿਹਾ ਝੁੱਕ ਗਿਆ ਉਧਰ ਤਾਰਾਂ ਵੱਲ।
ਬਾਕੀ ਦੀ ਕੰਡੀਸ਼ਨ ਕਿੱਦਾਂ ਤਿੰਨ ਜਣੇ?
ਹਾਂ, ਟ੍ਰੀਟਮੈਂਟ ਚੱਲ ਰਿਹਾ ਜੀ, ਦੇਖੋ ਟ੍ਰੀਟਮੈਂਟ ਸਾਰੇ ਈਸੀਜੀ ਵਗੈਰਾ ਹੋ ਰਹੀ, ਜੋ ਵੀ ਹੋਏਗਾ ਸਾਹਮਣੇ ਆ ਜਾਊਗਾ ਥੋੜੀ ਦੇਰ ਤੱਕ।
ਸਾਰਾ ਫਿਰ ਕਮੇਟੀ ਜੀ ਕਰ ਰਹੀ ਹੈ ਜੀ ਸਾਰਾ ਕੁਝ?
ਬਿਲਕੁਲ ਜੀ, ਕਮੇਟੀ ਸਾਰਿਆਂ ਨਾਲ ਖੜੀ ਹੈਗੀ ਹੈ। ਕਮੇਟੀ ਪੂਰਾ ਸਹਿਯੋਗ ਦੇ ਰਹੀ ਹੈ, ਪੂਰੀ ਦੇਖ ਰਹੀ ਹੈ। ਹਰ ਵੇਲੇ ਸਾਰੇ ਮੈਂਬਰ ਸਾਡੇ ਗੁਰਦੁਆਰਾ ਸਾਹਿਬ ਦੇ ਖੜੇ ਨੇ, ਕੋਈ ਵੀ ਪਿੱਛੇ ਨਹੀਂ ਹੈਗਾ। ਹਰ ਬੰਦੇ ਨੂੰ ਜਿਹਨੂੰ ਜਿਹਨੂੰ ਪਤਾ ਲੱਗਿਆ, ਉਹ ਫਟਾਫਟ ਪਹੁੰਚੀ ਜਾ ਰਿਹਾ। ਇਸ ਕਰਕੇ ਹੁਣ ਉਹ ਤੇ ਕਟਆਊਟ ਲੱਗ ਕਰਕੇ ਬਚਾਅ ਹੋ ਗਿਆ ਤਿੰਨ ਬੰਦਿਆਂ ਦਾ, ਬਾਕੀ ਲਾਈਟ ਚਲੀ ਗਈ ਸੀ, ਉਸੇ ਵੇਲੇ ਲਾਈਟ ਚਲੀ ਗਈ।
ਤਾਂ ਬਿਲਕੁਲ ਅ, ਜਿਹੜੇ ਨੇ ਐਕਸ ਐਮਐਲਏ ਸੁਰਿੰਦਰ ਡਾਵਰ ਇੱਥੇ ਪਹੁੰਚੇ ਨੇ ਗੱਲਬਾਤ ਕਰਨ। ਅ, ਡਾਵਰ ਸਾਹਿਬ, ਇਲਾਕੇ ਦੇ ਵਿੱਚ ਹਾਦਸਾ ਵਾਪਰਿਆ ਹੈਗਾ ਵਾ, ਤੁਸੀਂ ਵੀ ਮੌਕੇ ਦੇਖ ਕੇ ਆਏ ਹੋ, ਇੱਕ ਜਣੇ ਦੀ ਡੈਥ ਹੋ ਗਈ ਹੈ।
ਦੇਖੋ, ਮੈਂ ਅੰਦਰ ਜਿਹੜੇ ਬੰਦੇ ਤਿੰਨ, ਇੱਕ ਤਾਂ ਬੰਦੇ ਦੀ ਡੈਥ ਹੋ ਗਈ, ਮੈਂ ਦੇਖਿਆ ਬੜੀ ਬੁਰੀ ਤਰ੍ਹਾਂ ਨੂੰ ਕਰੰਟ ਲੱਗਿਆ। ਉੱਪਰ ਗਿਆਰਾਂ ਕੇਵੀ ਤਾਰਾਂ ਸੀ, ਜਦ ਪਤਾ ਵੀ ਗਿਆਰਾਂ ਕੇਵੀ ਤਾਰਾਂ ਜਾ ਰਹੀਆਂ, ਉਹਨਾਂ ਦਾ ਫਰਜ਼ ਵੀ ਬਣਦਾ ਸੀ ਉਹਨਾਂ ਤਾਰਾਂ ਦੇ ਉੱਤੇ ਕੋਈ ਟੇਪ ਟੂਪ ਦਿੱਤੀ ਹੁੰਦੀ ਹੈ। ਕਹਿੰਦੇ ਬੜੀ ਦੇਰ ਤੋਂ ਅਸੀਂ ਡਿਪਾਰਟਮੈਂਟ ਨੂੰ ਐਪਲੀਕੇਸ਼ਨ ਵੀ ਦਿੱਤੀ ਹੋਈ ਸੀ, ਇਹਦਾ ਐਸਟੀਮੇਟ ਵੀ ਅਸੀਂ ਕਰ ਰਹੇ ਹਾਂ। ਸੋ ਇਦਾਂ ਦੇ ਕੰਮ ਜਿਹੜੇ ਟੋਪ ਪ੍ਰਾਇੋਰਟੀ ਤੇ ਹੋਣੇ ਚਾਹੀਦੇ ਨੇ। ਹੁਣ ਜਿਹਦੀ ਜਾਨ ਚਲੇਗੀ, ਜਿਸ ਭੈਣ ਦਾ ਭਰਾ ਚਲਾ ਗਿਆ, ਉਹਨੂੰ ਭਰਾ ਤਾਂ ਨਹੀਂ ਮਿਲਣਾ। ਔਰ ਤਿੰਨ ਬੰਦੇ ਜ਼ਖਮੀ ਹੋ ਗਏ ਨੇ ਉਹਦੇ, ਚਲੋ ਠੀਕ ਆ, ਉਹ ਨਹੀਂ, ਪ੍ਰਮਾਤਮਾ ਕਰੇ ਉਹ ਤੰਦਰੁਸਤ ਰਹਿਣ।
ਪ੍ਰਸ਼ਾਸਨ ਨੂੰ ਤੁਸੀਂ ਮੁਲਾਕਾਤ ਕਰੋਗੇ ਅ, ਇਸ ਹਾਦਸੇ?
ਅਸੀਂ ਇਹਦੇ ਸੰਬੰਧ ਚ ਅਸੀਂ ਮੈਂ ਤੇ ਹਲਕਾ ਕੌਂਸਲਰ ਅਸੀਂ ਜਾਵਾਂਗੇ, ਜਾ ਕੇ ਏਰੀਏ ਦੇ ਐਕਸੀਅਨ ਐਸਈ ਨੂੰ ਮਿਲਾਂਗੇ ਜਾ ਕੇ ਵੀ ਜਿਹੜੇ ਇਦਾਂ ਦੇ ਕੰਮ ਨੂੰ ਟੋਪ ਪ੍ਰਾਇੋਰਟੀ ਤੇ ਕਰਿਆ ਕਰੋ।
ਤਾਂ ਬਿਲਕੁਲ ਅ, ਜਿਹੜੇ ਅ, ਹਾਦਸੇ ਥਾਂ ਤੇ ਅ, ਜਿਹੜੇ ਰਾਜਨੀਤਿਕ ਆਗੂ ਵੀ ਅ, ਪਹੁੰਚੇ ਹੋਏ ਨੇ। ਅ, ਤਾਂ ਹਲਕੇ ਦੇ ਜਿਹੜੇ ਵਿਧਾਇਕ ਨੇ ਅ, ਅਸ਼ੋਕ ਪਰਾਸ਼ਰ ਪੱਪੀ, ਉਹ ਵੀ ਇੱਥੇ ਪਹੁੰਚੇ ਨੇ, ਪਰਿਵਾਰ ਦੇ ਨਾਲ ਮੁਲਾਕਾਤ ਕਰ ਰਹੇ ਨੇ ਜਿਨ੍ਹਾਂ ਦਾ ਅ, ਪਰਿਵਾਰਿਕ ਜੀ ਜਿਹੜਾ ਵਾ ਵਿਛੜਿਆ ਹੈਗਾ ਵਾ। ਅ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਧਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੀਐਮਸੀ ਹਸਪਤਾਲ ਦੀਆਂ ਤਸਵੀਰਾਂ ਨੇ, ਜਿੱਥੇ ਐਮਰਜੈਂਸੀ ਦੇ ਵਿੱਚ ਅ, ਉਹ ਸਾਰੇ ਅ, ਜਿਹੜੇ ਅ, ਭਗਤ ਸੀਗੇ, ਜਿਹੜੇ ਸ਼ਰਧਾਲੂ ਸੀ, ਉੱਥੇ ਲਿਆਂਦੇ ਗਏ ਨੇ ਜਿਨ੍ਹਾਂ ਨੂੰ ਕਰੰਟ ਲੱਗਾ ਵਾ। ਅ, ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈਗੀ ਆ, ਤਾਂ ਬਾਕੀ ਤਿੰਨ ਦਾ ਜਿਹੜਾ ਵਾ ਇਸ ਹਸਪਤਾਲ ਦੇ ਵਿੱਚ ਟ੍ਰੀਟਮੈਂਟ ਚੱਲ ਰਿਹਾ ਵਾ। ਅ, ਹਾਲਾਂਕਿ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਹਾਲਤ ਵੀ ਜਿਹੜੀ ਆ ਅ, ਨਾਜ਼ੁਕ ਦੱਸੀ ਜਾ ਰਹੀ ਆ। ਅ, ਫਿਲਹਾਲ ਉਹਨਾਂ ਦੇ ਜਿਹੜੇ ਟੈਸਟ ਆ ਜਿਹੜੇ ਆ ਉਹ ਚੱਲ ਰਹੇ ਨੇ ਹੈਗੇ ਨੇ। ਅ, ਹਲਕਾ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਅ, ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ, ਕਿਉਂਕਿ ਪਰਿਵਾਰਕ ਮੈਂਬਰਾਂ ਨੂੰ ਤੁਸੀਂ ਦੇਖ ਸਕਦੇ ਹੋ ਮਿਲ ਮਿਲ ਰਹੇ ਨੇ। ਅ, ਹਾਲਾਂਕਿ ਇੱਥੇ ਇਹ ਕਿਹਾ ਗਿਆ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਹਾ ਗਿਆ ਕਿ ਇਸ ਦੀ ਸ਼ਿਕਾਇਤ ਜਿਹੜੇ ਪਹਿਲਾਂ ਹੀ ਦਿੱਤੀ ਗਈ ਸੀ ਕਿ ਤਾਰਾਂ ਜਿਹੜੀਆਂ ਵਾ ਗੁਰਦੁਆਰਾ ਸਾਹਿਬ ਦੇ ਬਾਹਰੋਂ ਅ, ਹਟਾਈਆਂ ਜਾਣ। ਤਾਂ ਗੱਲਬਾਤ ਕਰ ਲੈਂਦੇ ਇੱਕ ਵਾਰ। ਅ, ਸਰ, ਅੱਜ ਅ, ਹਾਦਸਾ ਹੋਇਆ ਵਾ ਤੁਹਾਡੇ ਇਲਾਕੇ ਦੇ ਵਿੱਚ, ਤੁਸੀਂ ਪਰਿਵਾਰਕ ਮੈਂਬਰਾਂ ਨੂੰ ਮਿਲ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬਹੁਤ ਮਾੜੀ ਘਟਨਾ ਜਿਹੜੀ ਵਾਪਰੀ ਹੈ। ਇੱਕ ਕੱਲਾ ਕੱਲਾ ਭੈਣ ਦਾ ਭਰਾ, ਉਹ ਬੈਠੀ ਰੋ ਰਹੀ ਹੈ ਵਿਚਾਰੀ। ਹੁਣ ਇਹਦੇ ਅੱਗੇ ਜ਼ੋਰ ਨਹੀਂ ਕਿਸੇ ਚੀਜ਼ ਦਾ। ਜਦੋਂ ਪਰਮਾਤਮਾ ਦੇ ਘਰ 'ਚ ਹੀ ਜਾ ਕੇ ਉਹਦਾ ਅੰਤਮ ਸਾਹ ਲਿਖਿਆ ਹੋਇਆ, ਜਿੱਥੇ ਲੋਕ ਅੰਤਮ ਸਾਹ ਦੀ ਅਰਦਾਸ ਕਰਦੇ ਆ, ਅੱਜ ਉਸੇ ਘਰ ਦੇ ਵਿੱਚ ਉਹਦਾ ਅੰਤਿਮ ਸੰਸਕਾਰ ਵਾਲਾ ਕੰਮ ਹੋਇਆ ਵਾ। ਇਹ ਤਾਂ ਹੁਣ ਕਰਮਾਂ ਦੇ ਸੌਦੇ ਆ, ਪਰ ਨੁਕਸਾਨ ਹੋਇਆ ਮਾੜਾ ਵਾ, ਕਿਉਂਕਿ ਬੰਦਾ ਨਹੀਂ ਵਾਪਸ ਆਉਂਦਾ, ਭੈਣ ਨੂੰ ਭਰਾ ਨਹੀਂ ਮਿਲਣਾ।
ਇਹ ਭੈਣਾਂ ਦਾ ਤਾਂ ਰੋਣਾ ਹੁਣ ਜਿਹੜਾ ਵਾ, ਇਹ ਸਾਰੀ ਉਮਰ ਦਾ ਹੀ ਉਹਨੂੰ ਯਾਦ ਕਰ ਕਰਕੇ ਉਹ ਕਰੂਗੇ। ਪਰ ਘਟਨਾ ਬੜੀ ਬਹੁਤ ਮਾ- ਮਾੜੀ ਵਾਪਰੀ ਆ ਔਰ ਇਹ ਇਹ ਸ਼ੁਕਰ ਆ ਅਜੇ ਤਿੰਨ ਬੰਦੇ ਜਿਹੜੇ ਆ, ਉਹਨਾਂ ਦਾ ਕੁਦਰਤੀ ਲੈਟ ਜਾਣ ਨਾਲ ਸਾਰਾ ਅ, ਬ- ਛੁੱਟ ਗਿਆ ਨਾਲੋਂ ਹੱਥ, ਤੇ ਬਾਕੀ ਜਿਹੜਾ ਇਹ ਬੰਦਾ ਪੂਰਾ ਹੋਇਆ ਵਾ, ਇਹਨੇ ਫੜਿਆ ਹੋਇਆ ਸੀਗਾ ਲੋਹੇ ਦਾ ਤੇ ਤਾਂ ਬਿਜਲੀ ਦਾ ਤਾਂ ਬੈਰ ਆ, ਉਹ ਇਹਨੂੰ ਪੂਰਾ ਝਟਕਾ ਲੱਗ ਗਿਆ, ਉਹਦੇ ਨਾਲ ਇਹਦੇ ਸਵਾਸ ਪੂਰੇ ਹੋ ਗਏ। ਪਰ ਮਾੜੀ ਘਟਨਾ ਹੋਈ ਹੈ ਇਹ।
ਸਰ, ਤੁਸੀਂ ਮਿਲ ਕੇ ਆਏ ਹੋ ਹਸਪਤਾਲ ਦੇ ਵਿੱਚ, ਜਿਹੜੇ ਤਿੰਨ ਇੰਜਰਡ ਹੈਗੇ ਨੇ, ਕਿਸ ਤਰ੍ਹਾਂ ਦੀ ਕੰਡੀਸ਼ਨ ਹੈਗੀ ਉਹਨਾਂ ਦੀ?
ਉਹ ਉਹ ਬਿਲਕੁਲ ਹੁਣ ਡਾਕਟਰ ਸਾਹਿਬ ਕਹਿੰਦੇ ਨਾਰਮਲ ਆ, ਪਰ ਉਹਨਾਂ ਨੂੰ ਬਾਰਾਂ ਘੰਟੇ ਆਪਣੀ ਨਿਗਰਾਨੀ 'ਚ ਡਾਕਟਰ ਸਾਹਿਬ ਕਹਿੰਦੇ ਘੱਟੋ ਘੱਟ ਰੱਖਾਂਗੇ, ਕਿਉਂਕਿ ਇਹ ਖੂਨ ਦੇ ਨਾਲ ਬਿਜਲੀ ਦਾ ਹੁੰਦਾ, ਜਦੋਂ ਕਰੰਟ ਵਾਲੀ ਗੱਲ ਹੁੰਦੀ ਆ, ਉਹ ਕਹਿੰਦੇ ਬਾਰਾਂ ਘੰਟੇ ਘੱਟੋ ਘੱਟ ਰੱਖਾਂਗੇ ਅਸੀਂ।
ਤਾਂ ਬਿਲਕੁਲ ਅ, ਪਰਿਵਾਰਕ ਮੈਂਬਰ ਜਿਹੜੇ ਨੇ ਅ, ਇਸ ਵਕਤ ਹਲਕਾ ਵਿਧਾਇਕ ਦੇ ਨਾਲ ਮਿਲ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਅ, ਤਾਂ ਇੱਕ ਵਾਰ ਫਿਰ ਦੱਸ ਦਿੰਦੇ ਕਿ ਲੁਧਿਆਣਾ ਅ, ਦਾ ਧਰਮਪੁਰਾ ਇਲਾਕਾ ਵਾ, ਜਿੱਥੇ ਅ, ਗੁਰਦੁਆਰਾ ਸਾਹਿਬ ਦੇ ਵਿੱਚ ਇਹ ਹਾਦਸਾ ਜਿਹੜਾ ਵਾ ਵਾਪਰਿਆ ਸੀਗਾ, ਅ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਆ, ਤਿੰਨ ਅ, ਲੋਕ ਜਿਹੜੇ ਨੇ ਗੰਭੀਰ ਘਾਇਲ ਹੋਏ ਨੇ, ਉਹਨਾਂ ਨੂੰ ਲੁਧਿਆਣਾ ਦੇ ਸੀਐਮਸੀ ਹਸਪਤਾਲ ਦੇ ਵਿੱਚ ਅ, ਦਾਖਲ ਕਰਾਇਆ ਗਿਆ ਵਾ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, Jagbani ਟੀਵੀ, ਲੁਧਿਆਣਾ। ਲੁਧਿਆਣਾ ਦੇ ਧਰਮਪੁਰਾ ਇਲਾਕੇ ਦੇ ਵਿੱਚ ਇੱਕ ਘਟਨਾ ਵਾਪਰੀ ਹੈਗੀ ਹੈ। ਦੱਸ ਦਈਏ ਕਿ ਅੱਜ ਲੁਧਿਆਣਾ ਦੇ ਧਰਮਪੁਰਾ ਇਲਾਕੇ ਦੇ ਵਿੱਚ ਅੱਜ ਇੱਕ ਘਟਨਾ ਵਾਪਰੀ ਆ। ਦੱਸ ਦਈਏ ਕਿ ਅੱਜ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਚੜਾ ਰਹੇ ਸੀ, ਉਸ ਵਕਤ ਨਿਸ਼ਾਨ ਸਾਹਿਬ ਜਿਹੜੇ ਨੇ ਅਨਬੈਲੈਂਸ ਹੋ ਗਏ, ਤਾਂ ਉਹ ਬਿਜਲੀ ਤਾਰਾਂ ਨਾਲ ਟੱਚ ਹੋਣ ਕਰਕੇ ਇੱਕ ਵਿਅਕਤੀ ਦੀ ਮੌਤ ਹੋ ਗਈ ਆ, ਤਿੰਨ ਵਿਅਕਤੀ ਜਿਹੜੇ ਨੇ ਅ, ਗੰਭੀਰ ਜਿਹੜੇ ਆ ਘਾਇਲ ਹੋ ਗਏ ਨੇ, ਜਿਨ੍ਹਾਂ ਨੂੰ ਲੁਧਿਆਣਾ ਦੇ ਸੀਐਮਸੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਵਾ। ਗੁਰਦੁਆਰਾ ਕ- ਕਮੇਟੀ ਦੇ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਕਿਹੜਾ ਗੁਰਦੁਆਰਾ ਸੀ, ਕੀ ਨਾਮ ਹੈ ਗੁਰਦੁਆਰਾ ਸਾਹਿਬ ਦਾ?
ਇਹ ਧਰਮਪੁਰੇ ਦਾ ਗੁਰਦੁਆਰਾ ਜੀ ਹਰਕ੍ਰਿਸ਼ਨ ਸਾਹਿਬ ਪਾਤਸ਼ਾਹੀ ਅੱਠਵੇਂ। ਜਿਵੇਂ ਕਿ ਅੱਜ ਸੰਗਰਾਂਦ ਦਾ ਦਿਨ ਸੀ, ਨਿਸ਼ਾਨ ਸਾਹਿਬ ਦੀ ਸੇਵਾ ਚੱਲਦੀ ਸੀਗੀ, ਜਿਹਦੇ 'ਚ ਸਾਡੇ ਚ- ਚਾਰ ਜਣੇ ਆ, ਰਣਵੀਰ ਸਿੰਘ ਜੀ ਨੇ, ਰਾਜੂ ਮਦਾਨ ਜੀ ਨੇ, ਜਗਜੀਤ ਸਿੰਘ ਢੱਲ ਜੀ ਨੇ ਤੇ ਇੱਕ ਕਾਲੂ ਜੀ ਜਿਹੜੇ ਜਿਨ੍ਹਾਂ ਦੀ ਡੈਥ ਹੋ ਗਈ ਹੈ। ਇਹ ਨਿਸ਼ਾਨ ਉੱਤੇ ਸੇਵਾ ਕਰ ਰਹੇ ਸੀਗੇ ਤੇ ਹਾਈ ਪਾਵਰ ਦੀਆਂ ਤਾਰਾਂ ਸੀ ਉੱਪਰ, ਜਿਨ੍ਹਾਂ ਨਾਲ ਨਿਸ਼ਾਨ ਸਾਹਿਬ ਟੱਚ ਹੋਣ ਕਰਕੇ ਹਾਦਸਾ ਵਾਪਰਿਆ।
ਇਹ ਕਿੰਨੇ ਕੁ ਵਜੇ ਹੋਇਆ ਹਾਦਸਾ, ਕਿੰਨੇ ਕੁ ਵਿਅਕਤੀ ਉਸ ਵਕਤ ਉੱਪਰ ਮੌਜੂਦ ਸੀ?
ਇਹ ਉਹ ਉਸ ਟਾਈਮ ਚਾਰ ਜਣੇ ਸੀ ਜੀ, ਜਿਨ੍ਹਾਂ ਤਿੰਨ ਤੇ ਐਡਮਿਟ ਨੇ, ਜਿਨ੍ਹਾਂ ਦਾ ਇਲਾਜ ਚੱਲ ਰਿਹਾ ਵਾ, ਤੇ ਇੱਕ ਦੀ ਡੈਥ ਹੋ ਗਈ ਹੈ।
ਤੇ ਕਿੰਨੇ ਕੁ ਵਜੇ, ਕੋਈ ਆਈਡੀਆ, ਕੋਈ ਟਾਈਮ?
ਇਹ ਕਰੀਬ ਹੁਣ ਤੋਂ ਤਾਂ ਦੋ ਤਿੰਨ ਤਿੰਨ ਘੰਟੇ ਪਹਿਲੇ ਦੀ ਗੱਲ ਹੈ ਜੀ, ਦੋ ਦਿਨ।
ਇਹ ਕਹਿੰਦੇ ਹਰ ਮਹੀਨੇ ਸੇਵਾ ਜਿਹੜੀ ਇਹ ਕਰਦੇ ਸੀਗੇ।
ਹਰ ਹਰ ਮਹੀਨੇ ਸੰਗਰਾਂਦ ਦਾ ਦਿਨ ਹੀ ਚੋਲਾ ਬਦਲਿਆ ਜਾਂਦਾ ਗੁਰੂ ਸਾਹਿਬ ਨੇ ਨਿਸ਼ਾਨ ਸਾਹਿਬ ਦਾ, ਤੇ ਉਹ ਚੋਲੇ ਹੀ ਬਦਲਦੇ ਸੀ, ਜਿਹਦੇ ਕਰਕੇ ਹਾਈ ਪਾਵਰ ਦੀਆਂ ਤਾਰਾਂ ਨਾਲ ਟੱਚ ਹੋਣ ਕਰਕੇ ਹਾਦਸਾ ਵਾਪਰਿਆ।
ਇਹ ਸਾਰੇ ਸੇਵਾਦਾਰ ਸੀ ਗੁਰਦੁਆਰਾ ਸਾਹਿਬ ਦੇ?
ਇਹ ਸੇਵਾਦਾਰ ਨੇ ਸਾਰੇ ਜੀ।
ਇਹ ਸੇਵਾਦਾਰ ਨਹੀਂ ਹੈ, ਆਮ ਆਮ ਜਨਤਾ ਹੈਗੀ ਹੈ ਜਿਹੜੇ ਕਿ ਗੁਰਦੁਆਰੇ 'ਚ ਆਪਣਾ ਸੇਵਾ ਕਰਦੇ ਨੇ। ਇਹ ਸੇਵਾਦਾਰ ਨਹੀਂ ਰੱਖੇ ਹੋਏ, ਆ- ਆਮ
ਨਹੀਂ, ਸੇਵਾਦਾਰ ਨੇ ਆਪਣੇ ਮੈਂਬਰ ਨੇ
ਸੇਵਾ ਕਰਨ ਆਏ ਸੀਗੇ।
ਸੇਵਾ ਕਰਨ ਆਉਂਦੇ ਸੀਗੇ, ਹਰ ਮਹੀਨੇ ਕਰਦੇ ਨੇ ਆ ਕੇ ਸੇਵਾ।
ਸੇਵਾ ਕਰਨ ਆਉਂਦੇ ਗੁਰੂ।
ਹੁਣ ਪਤਾ ਨਹੀਂ ਕਿੱਦਾਂ ਹੋ ਗਿਆ ਇਹ, ਕਿਸ ਤਰ੍ਹਾਂ ਹੋ ਗਿਆ, ਖਾਨੂੰ ਇਹਦਾ ਕੁਝ ਨਹੀਂ ਕਹਿ ਸਕਦੇ ਇਹਦੇ ਬਾਰੇ।
ਇਹ ਕਿਸ ਤਰ੍ਹਾਂ ਅਨਬੈਲੈਂਸ ਕਿਸ ਤਰ੍ਹਾਂ ਆਇਆ, ਕੁਝ ਜਾਣਕਾਰੀ ਮਿਲੀ?
ਕੁਝ ਕਹਿ ਨਹੀਂ ਸਕਦੇ ਵੀਰ ਜੀ। ਇਹ ਨਾ ਤਾਰਾਂ ਬਾਹਰ ਹਾਈ ਟੈਂਸ਼ਨ ਵਾਇਰਸ ਆਈਆਂ ਨੇ, ਜਿਹਦੇ ਕਰਕੇ ਅਸੀਂ ਪ੍ਰਸ਼ਾਸਨ ਨੂੰ ਲਿਖ ਦਿੱਤਾ ਹੋਇਆ ਪਹਿਲਾਂ ਤੇ ਸਾਡੇ ਕੋਲ ਲੈਟਰ ਵੀ ਹੈਗੇ ਨੇ ਐਕਸੀਅਨ ਸਾਹਿਬ ਦੇ ਸਾਈਨ ਵੀ ਹੈਗੇ ਨੇ, ਉਹ ਕਹਿੰਦੇ ਕਰ ਦਿੰਦੇ ਆ, ਕਰ ਦਿੰਦੇ ਆ, ਬਟ ਕੰਮ ਡਿਲੇ ਹੋਣ ਕਰਕੇ ਕੰਮ ਤੇ।
ਕੰਮ ਡਿਲੇ ਹੋਣ ਕਰਕੇ ਅਪਰੂਵਲ ਕਹਿੰਦੇ ਆ, ਸਾਰਾ ਕੁਝ ਲਿਖ ਕੇ ਦਿੱਤਾ ਜੀ, ਅਪਰੂਵਲ ਵੀ ਹੈਗੀ ਸਾਰਾ ਰਿਟਰਨ ਪੰਜਵੇਂ ਮਹੀਨੇ ਦੇ ਕਰੀਬ ਕਹਿੰਦੇ ਸਾਡੇ ਕੋਲ ਲਿਖਤ ਆਇਆ ਸਾਰਾ ਵੀ ਤਾਰਾਂ ਚੱਕ ਦਿੱਤੀਆਂ ਜਾਣਗੀਆਂ।
ਇਹ ਮੰਗ ਤੁਸੀਂ ਪਹਿਲਾਂ ਲਿਖ ਕੇ ਦਿੱਤੀ ਸੀ ਕਿ ਤਾਰਾਂ ਜਿਹੜੀਆਂ ਟੰਗ,
ਉਹ ਬਸ ਡਿਲੇ ਕਰਦੇ ਕਰਦੇ ਜਿਹੜਾ ਇਹ ਹਾਦਸਾ ਵਾਪਰ ਗਿਆ ਇਸ ਤਰ੍ਹਾਂ।
ਕਿੰਨੀ ਕੁ ਦੂਰੀ ਜਿਹੜੀ ਤਾਰ ਹੈਗੀ ਸੀ ਗੁਰਦੁਆਰਾ ਸਾਹਿਬ ਤੋਂ ਥੋੜਾ ਜਿਹਾ?
ਕਹਿ ਲਓ ਵੀ ਨਿਸ਼ਾਨ ਸਾਹਿਬ ਤੋਂ ਤਿੰਨ ਚਾਰ ਫੁੱਟ, ਤਿੰਨ ਕੁ ਫੁੱਟ ਦਾ ਫਾਸਲਾ ਹੋਣਾ ਸਿਰਫ, ਜਿਹਨੇ ਕਰਕੇ ਹੋ ਗਿਆ।
ਜਿਹਨੇ ਡੈਥ ਹੋਈ ਉਹਨਾਂ ਦਾ ਨਾਮ?
ਉਹਨਾਂ ਦਾ ਨਾਂ ਜੀ ਨਾਮ ਤਾਂ ਨਹੀਂ ਪਤਾ, ਸੇਵਾਦਾਰ ਹੈ ਕਾਲੂ, ਕਾਲੂ ਕਾਲੂ ਕਹਿੰਦੇ, ਕਾਲੂ ਹੀ ਕਹਿੰਦੇ ਸੀ, ਪ੍ਰੋਪਰ ਨਾਮ ਨਹੀਂ ਪਤਾ, ਕਾਲੂ ਹੀ ਕਹਿੰਦੇ ਸੀ ਉਹਨੂੰ।
ਕਮੇਟੀ ਵੱਲੋਂ ਹੁਣ ਇਲਾਜ ਕਰਾਇਆ ਜਾ ਰਿਹਾ?
ਹਾਂ, ਕਮੇਟੀ ਵੱਲੋਂ ਇਲਾਜ ਚੱਲ ਰਿਹਾ ਜੀ, ਹਾਂਜੀ, ਕਰ ਰਹੇ ਜੀ ਸਾਰਾ ਜੋ ਪ੍ਰਬੰਧਕ ਕਮੇਟੀ ਕਰ ਰਹੀ ਹੈ ਆਪਣੇ ਵੱਲੋਂ ਜੋ ਕਰ ਸਕਦੇ ਆ।
ਸਰ, ਮੌਕੇ ਤੇ ਜੇ ਤੁਸੀਂ ਸਥਿਤੀ ਦੇਖੀ ਹੋਣੀ ਹੈ, ਕਿਸ ਤਰ੍ਹਾਂ ਦੇ ਹਾਲਾਤ ਉਸ ਵਕਤ ਸੀਗੇ? ਅ, ਤਿੰਨ ਵਿਅਕਤੀ,
ਮੈਂ ਤਾਂ ਜੀ ਅਮ- ਮੈਂ ਤੇ ਐਮਰਜੈਂਸੀ ਹੋਣ ਤੇ ਮੈਂ ਲੈ ਕੇ ਆਇਆ ਗੱਡੀ 'ਚ, ਮੈਂ ਮੈਂ ਹੀ ਲੈ ਕੇ ਆਇਆ। ਮੈਨੂੰ ਪਤਾ ਲੱਗਿਆ, ਫੋਨ ਆਇਆ ਮੈਨੂੰ ਵੀ ਇੱਦਾਂ ਕਰਕੇ ਹਾਦਸਾ ਹੋ ਗਿਆ, ਫਟਾਫਟ ਆਓ ਤੁਸੀਂ, ਮੇਰੀ ਐਂਬੂਲੈਂਸ ਲੈ ਕੇ ਆਓ। ਫਿਰ ਮੇਰੀ ਇੱਕ ਗੱਡੀ ਖੜੀ ਸੀਗੀ, ਮੈਂ ਲੈ ਕੇ ਉਸ ਤੋਂ ਬਾਅਦ ਹਸਪੀਟਲ ਆ ਗਿਆ ਸੀ, ਨਾਲ ਹੀ ਆ ਗਿਆ, ਹਸਪੀਟਲ ਲੈ ਕੇ ਆਇਆ।
ਇੱਕ ਜਿਵੇਂ ਜਿਹਨਾਂ ਦੀ ਡੈਥ ਹੋਈ ਹੈ ਉਹਨਾਂ ਨੇ ਕੀ ਨਿਸ਼ਾਨ ਸਾਹਿਬ ਫੜਿਆ ਸੀ, ਬਾਕੀ ਤਿੰਨ ਥੋੜੀ ਦੂਰੀ ਸੀ?
ਹੈਲਪ ਕਰ ਰਹੇ ਸੀ, ਉਹ ਵੀ ਉਹਨਾਂ ਨੇ ਨਿਸ਼ਾਨ ਸਾਹਿਬ ਹੀ ਫੜਿਆ ਸੀਗਾ, ਜਿਹਨਾਂ ਹੱਥ ਤੇ ਸੱਟਾਂ ਲੱਗੀਆਂ, ਪੈਰ ਤੇ ਵੀ ਲੱਗੀਆਂ, ਅਰਥ ਲੱਗਿਆ ਉਹਨਾਂ ਦੇ ਪੈਰ ਤੇ, ਸਾਰਿਆਂ ਦੇ ਸੱਟਾਂ ਲੱਗੀਆਂ, ਐਡਮਿਟ ਨੇ। ਤੇ ਜ਼ਿਆਦਾ ਉਹਦੇ ਜਿਹੜੇ ਕਾਲੂ ਜੀ ਨੇ ਉਹਨਾਂ ਨੇ ਜਿਹੜਾ ਫੜਿਆ ਸੀ ਨਿਸ਼ਾਨ ਸਾਹਿਬ, ਉਹਨਾਂ ਨੂੰ ਜ਼ਿਆਦਾ ਲੱਗ ਗਿਆ।
ਇਹ ਕਹਿੰਦੇ ਇਹ ਅ, ਪਰਲੀ ਸਾਈਡ ਤੇ ਕਰਨਾ ਸੀ ਤੇ ਉਹ ਇੱਧਰਲੀ ਸਾਈਡ ਤੇ ਅਨਬੈਲੈਂਸ।
ਇੱਕ ਸਾਈਡ ਥੋੜਾ ਅਨਬੈਲੈਂਸ ਹੋਣ ਕਰਕੇ ਥੋੜਾ ਜਿਹਾ ਉਹ ਝੁਕ ਗਿਆ ਉੱਧਰ ਤਾਰਾਂ ਵੱਲ।
ਬਾਕੀ ਦੀ ਕੰਡੀਸ਼ਨ ਕਿੱਦਾਂ ਤਿੰਨ ਜਣੇ?
ਹਾਂ, ਟ੍ਰੀਟਮੈਂਟ ਚੱਲ ਰਿਹਾ ਜੀ, ਦੇਖੋ ਟ੍ਰੀਟਮੈਂਟ ਸਾਰੇ ਈਸੀਜੀ ਵਗੈਰਾ ਹੋ ਰਹੀ, ਜੋ ਵੀ ਹੋਏਗਾ ਸਾਹਮਣੇ ਆ ਜਾਊਗਾ ਥੋੜੀ ਦੇਰ ਤੱਕ।
ਸਾਰਾ ਫਿਰ ਕਮੇਟੀ ਜੀ ਕਰ ਰਹੀ ਹੈ ਜੀ ਸਾਰਾ ਕੁਝ?
ਬਿਲਕੁਲ ਜੀ, ਕਮੇਟੀ ਸਾਰਿਆਂ ਨਾਲ ਖੜੀ ਹੈਗੀ ਹੈ। ਕਮੇਟੀ ਪੂਰਾ ਸਹਿਯੋਗ ਦੇ ਰਹੀ ਹੈ, ਪੂਰੀ ਦੇਖ ਰਹੀ ਹੈ। ਹਰ ਵੇਲੇ ਸਾਰੇ ਮੈਂਬਰ ਸਾਡੇ ਗੁਰਦੁਆਰਾ ਸਾਹਿਬ ਦੇ ਖੜੇ ਨੇ, ਕੋਈ ਵੀ ਪਿੱਛੇ ਨਹੀਂ ਹੈਗਾ। ਹਰ ਬੰਦੇ ਨੂੰ ਜਿਹਨੂੰ ਜਿਹਨੂੰ ਪਤਾ ਲੱਗਿਆ ਉਹ ਫਟਾਫਟ ਪਹੁੰਚੀ ਜਾ ਰਿਹਾ। ਇਸ ਕਰਕੇ ਹੁਣ ਉਹ ਤੇ ਕਟਆਊਟ ਲੱਗ ਕਰਕੇ ਬਚਾਅ ਹੋ ਗਿਆ ਤਿੰਨ ਬੰਦਿਆਂ ਦਾ, ਬਾਕੀ ਲਾਈਟ ਚਲੀ ਗਈ ਸੀ, ਉਸੇ ਵੇਲੇ ਲਾਈਟ ਚਲੀ ਗਈ।
ਤਾਂ ਬਿਲਕੁਲ ਅ, ਜਿਹੜੇ ਨੇ ਐਕਸ ਐਮਐਲਏ ਸੁਰਿੰਦਰ ਡਾਵਰ ਇੱਥੇ ਪਹੁੰਚੇ ਨੇ ਗੱਲਬਾਤ ਕਰਨ। ਅ, ਡਾਵਰ ਸਾਹਿਬ, ਇਲਾਕੇ ਦੇ ਵਿੱਚ ਹਾਦਸਾ ਵਾਪਰਿਆ ਹੈਗਾ ਵਾ, ਤੁਸੀਂ ਵੀ ਮੌਕੇ ਦੇਖ ਕੇ ਆਏ ਹੋ, ਇੱਕ ਜਣੇ ਦੀ ਡੈਥ ਹੋ ਗਈ ਹੈ।
ਦੇਖੋ, ਮੈਂ ਅੰਦਰ ਜਿਹੜੇ ਬੰਦੇ ਤਿੰਨ, ਇੱਕ ਤਾਂ ਬੰਦੇ ਦੀ ਡੈਥ ਹੋ ਗਈ, ਮੈਂ ਦੇਖਿਆ ਬੜੀ ਬੁਰੀ ਤਰ੍ਹਾਂ ਨੂੰ ਕਰੰਟ ਲੱਗਿਆ। ਉੱਪਰ ਇਲੈਵਨ ਕੇ ਵੀ ਤਾਰਾਂ ਸੀ, ਜਦ ਪਤਾ ਵੀ ਇਲੈਵਨ ਕੇ ਵੀ ਤਾਰਾਂ ਜਾ ਰਹੀਆਂ, ਉਹਨਾਂ ਦਾ ਫਰਜ਼ ਵੀ ਬਣਦਾ ਸੀ ਉਹਨਾਂ ਤਾਰਾਂ ਦੇ ਉੱਤੇ ਕੋਈ ਟੇਪ ਟੂਪ ਦਿੱਤੀ ਹੁੰਦੀ ਹੈ। ਕਹਿੰਦੇ ਬੜੀ ਦੇਰ ਤੋਂ ਅਸੀਂ ਡਿਪਾਰਟਮੈਂਟ ਨੂੰ ਐਪਲੀਕੇਸ਼ਨ ਵੀ ਦਿੱਤੀ ਹੋਈ ਸੀ, ਇਹਦਾ ਐਸਟੀਮੇਟ ਵੀ ਅਸੀਂ ਕਰ ਰਹੇ ਹਾਂ। ਸੋ ਇਦਾਂ ਦੇ ਕੰਮ ਜਿਹੜੇ ਟੋਪ ਪ੍ਰਾਇੋਰਟੀ ਤੇ ਹੋਣੇ ਚਾਹੀਦੇ ਨੇ। ਹੁਣ ਜਿਹਦੀ ਜਾਨ ਚਲੇਗੀ, ਜਿਸ ਭੈਣ ਦਾ ਭਰਾ ਚਲਾ ਗਿਆ, ਉਹਨੂੰ ਭਰਾ ਤਾਂ ਨਹੀਂ ਮਿਲਣਾ। ਔਰ ਤਿੰਨ ਬੰਦੇ ਜ਼ਖਮੀ ਹੋ ਗਏ ਨੇ ਉਹਦੇ, ਚਲੋ ਠੀਕ ਆ, ਉਹ ਨਹੀਂ, ਪ੍ਰਮਾਤਮਾ ਕਰੇ ਉਹ ਤੰਦਰੁਸਤ ਰਹਿਣ।
ਪ੍ਰਸ਼ਾਸਨ ਨੂੰ ਤੁਸੀਂ ਮੁਲਾਕਾਤ ਕਰੋਗੇ ਅ, ਇਸ ਹਾਦਸੇ?
ਅਸੀਂ ਇਹਦੇ ਸੰਬੰਧ ਚ ਅਸੀਂ ਮੈਂ ਤੇ ਹਲਕਾ ਕੌਂਸਲਰ ਅਸੀਂ ਜਾਵਾਂਗੇ, ਜਾ ਕੇ ਏਰੀਏ ਦੇ ਐਕਸੀਅਨ ਐਸਈ ਨੂੰ ਮਿਲਾਂਗੇ ਜਾ ਕੇ ਵੀ ਜਿਹੜੇ ਇਦਾਂ ਦੇ ਕੰਮ ਨੂੰ ਟੋਪ ਪ੍ਰਾਇੋਰਟੀ ਤੇ ਕਰਿਆ ਕਰੋ।
ਤਾਂ ਬਿਲਕੁਲ ਅ, ਜਿਹੜੇ ਅ, ਹਾਦਸੇ ਥਾਂ ਤੇ ਅ, ਜਿਹੜੇ ਰਾਜਨੀਤਿਕ ਆਗੂ ਵੀ ਅ, ਪਹੁੰਚੇ ਹੋਏ ਨੇ। ਅ, ਤਾਂ ਹਲਕੇ ਦੇ ਜਿਹੜੇ ਵਿਧਾਇਕ ਨੇ ਅ, ਅਸ਼ੋਕ ਪਰਾਸ਼ਰ ਪੱਪੀ, ਉਹ ਵੀ ਇੱਥੇ ਪਹੁੰਚੇ ਨੇ, ਪਰਿਵਾਰ ਦੇ ਨਾਲ ਮੁਲਾਕਾਤ ਕਰ ਰਹੇ ਨੇ ਜਿਨ੍ਹਾਂ ਦਾ ਅ, ਪਰਿਵਾਰਿਕ ਜੀ ਜਿਹੜਾ ਵਾ ਵਿਛੜਿਆ ਹੈਗਾ ਵਾ। ਅ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਧਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੀਐਮਸੀ ਹਸਪਤਾਲ ਦੀਆਂ ਤਸਵੀਰਾਂ ਨੇ, ਜਿੱਥੇ ਐਮਰਜੈਂਸੀ ਦੇ ਵਿੱਚ ਅ, ਉਹ ਸਾਰੇ ਅ, ਜਿਹੜੇ ਭਗਤ ਸੀਗੇ, ਜਿਹੜੇ ਸ਼ਰਧਾਲੂ ਸੀ, ਉੱਥੇ ਲਿਆਂਦੇ ਗਏ ਨੇ ਜਿਨ੍ਹਾਂ ਨੂੰ ਕਰੰਟ ਲੱਗਾ ਵਾ। ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈਗੀ ਆ, ਤਾਂ ਬਾਕੀ ਤਿੰਨ ਦਾ ਜਿਹੜਾ ਵਾ ਇਸ ਹਸਪਤਾਲ ਦੇ ਵਿੱਚ ਟ੍ਰੀਟਮੈਂਟ ਚੱਲ ਰਿਹਾ ਵਾ। ਹਾਲਾਂਕਿ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਹਾਲਤ ਵੀ ਜਿਹੜੀ ਆ ਨਾਜ਼ੁਕ ਦੱਸੀ ਜਾ ਰਹੀ ਆ। ਫਿਲਹਾਲ ਉਹਨਾਂ ਦੇ ਜਿਹੜੇ ਟੈਸਟ ਜਿਹੜੇ ਆ ਉਹ ਚੱਲ ਰਹੇ ਨੇ ਹੈਗੇ ਨੇ। ਹਲਕਾ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ, ਕਿਉਂਕਿ ਪਰਿਵਾਰਕ ਮੈਂਬਰਾਂ ਨੂੰ ਤੁਸੀਂ ਦੇਖ ਸਕਦੇ ਹੋ ਮਿਲ ਰਹੇ ਨੇ। ਹਾਲਾਂਕਿ ਇੱਥੇ ਇਹ ਕਿਹਾ ਗਿਆ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਹਾ ਗਿਆ ਕਿ ਇਸ ਦੀ ਸ਼ਿਕਾਇਤ ਜਿਹੜੇ ਪਹਿਲਾਂ ਹੀ ਦਿੱਤੀ ਗਈ ਸੀ ਕਿ ਤਾਰਾਂ ਜਿਹੜੀਆਂ ਵਾ ਗੁਰਦੁਆਰਾ ਸਾਹਿਬ ਦੇ ਬਾਹਰੋਂ ਹਟਾਈਆਂ ਜਾਣ। ਤਾਂ ਗੱਲਬਾਤ ਕਰ ਲੈਂਦੇ ਇੱਕ ਵਾਰ। ਸਰ, ਅੱਜ ਹਾਦਸਾ ਹੋਇਆ ਵਾ ਤੁਹਾਡੇ ਇਲਾਕੇ ਦੇ ਵਿੱਚ, ਤੁਸੀਂ ਪਰਿਵਾਰਕ ਮੈਂਬਰਾਂ ਨੂੰ ਮਿਲ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬਹੁਤ ਮਾੜੀ ਘਟਨਾ ਜਿਹੜੀ ਵਾਪਰੀ ਹੈ। ਇੱਕ ਕੱਲਾ ਕੱਲਾ ਭੈਣ ਦਾ ਭਰਾ, ਉਹ ਬੈਠੀ ਰੋ ਰਹੀ ਹੈ ਵਿਚਾਰੀ। ਹੁਣ ਇਹਦੇ ਅੱਗੇ ਜ਼ੋਰ ਨਹੀਂ ਕਿਸੇ ਚੀਜ਼ ਦਾ। ਜਦੋਂ ਪਰਮਾਤਮਾ ਦੇ ਘਰ 'ਚ ਹੀ ਜਾ ਕੇ ਉਹਦਾ ਅੰਤਮ ਸਾਹ ਲਿਖਿਆ ਹੋਇਆ, ਜਿੱਥੇ ਲੋਕ ਅੰਤਮ ਸਾਹ ਦੀ ਅਰਦਾਸ ਕਰਦੇ ਆ, ਅੱਜ ਉਸੇ ਘਰ ਦੇ ਵਿੱਚ ਉਹਦਾ ਅੰਤਿਮ ਸੰਸਕਾਰ ਵਾਲਾ ਕੰਮ ਹੋਇਆ ਵਾ। ਇਹ ਤਾਂ ਹੁਣ ਕਰਮਾਂ ਦੇ ਸੌਦੇ ਆ, ਪਰ ਨੁਕਸਾਨ ਹੋਇਆ ਮਾੜਾ ਵਾ, ਕਿਉਂਕਿ ਬੰਦਾ ਨਹੀਂ ਵਾਪਸ ਆਉਂਦਾ, ਭੈਣ ਨੂੰ ਭਰਾ ਨਹੀਂ ਮਿਲਣਾ। ਇਹ ਭੈਣਾਂ ਦਾ ਤਾਂ ਰੋਣਾ ਹੁਣ ਜਿਹੜਾ ਵਾ ਇਹ ਸਾਰੀ ਉਮਰ ਦਾ ਹੀ ਉਹਨੂੰ ਯਾਦ ਕਰ ਕਰਕੇ ਉਹ ਕਰੂਗੇ। ਪਰ ਘਟਨਾ ਬੜੀ ਬਹੁਤ ਮਾੜੀ ਵਾਪਰੀ ਆ, ਔਰ ਇਹ ਇਹ ਸ਼ੁਕਰ ਆ ਅਜੇ ਤਿੰਨ ਬੰਦੇ ਜਿਹੜੇ ਆ ਉਹਨਾਂ ਦਾ ਕੁਦਰਤੀ ਲੈਟ ਜਾਣ ਨਾਲ ਸਾਰਾ ਛੁੱਟ ਗਿਆ ਨਾਲੋਂ ਹੱਥ, ਤੇ ਬਾਕੀ ਜਿਹੜਾ ਇਹ ਬੰਦਾ ਪੂਰਾ ਹੋਇਆ ਵਾ, ਇਹਨੇ ਫੜਿਆ ਹੋਇਆ ਸੀਗਾ ਲੋਹੇ ਦਾ ਤੇ ਤਾਂ ਬਿਜਲੀ ਦਾ ਤਾਂ ਬੈਰ ਆ, ਉਹ ਇਹਨੂੰ ਪੂਰਾ ਝਟਕਾ ਲੱਗ ਗਿਆ, ਉਹਦੇ ਨਾਲ ਇਹਦੇ ਸਵਾਸ ਪੂਰੇ ਹੋ ਗਏ। ਪਰ ਮਾੜੀ ਘਟਨਾ ਹੋਈ ਹੈ ਇਹ।
ਸਰ, ਤੁਸੀਂ ਮਿਲ ਕੇ ਆਏ ਹੋ ਹਸਪਤਾਲ ਦੇ ਵਿੱਚ, ਜਿਹੜੇ ਤਿੰਨ ਇੰਜਰਡ ਹੈਗੇ ਨੇ, ਕਿਸ ਤਰ੍ਹਾਂ ਦੀ ਕੰਡੀਸ਼ਨ ਹੈਗੀ ਉਹਨਾਂ ਦੀ?
ਉਹ ਉਹ ਬਿਲਕੁਲ ਹੁਣ ਡਾਕਟਰ ਸਾਹਿਬ ਕਹਿੰਦੇ ਨਾਰਮਲ ਆ, ਪਰ ਉਹਨਾਂ ਨੂੰ ਬਾਰਾਂ ਘੰਟੇ ਆਪਣੀ ਨਿਗਰਾਨੀ 'ਚ ਡਾਕਟਰ ਸਾਹਿਬ ਕਹਿੰਦੇ ਘੱਟੋ ਘੱਟ ਰੱਖਾਂਗੇ, ਕਿਉਂਕਿ ਇਹ ਖੂਨ ਦੇ ਨਾਲ ਬਿਜਲੀ ਦਾ ਹੁੰਦਾ ਜਦੋਂ ਕਰੰਟ ਵਾਲੀ ਗੱਲ ਹੁੰਦੀ ਆ, ਉਹ ਕਹਿੰਦੇ ਬਾਰਾਂ ਘੰਟੇ ਘੱਟੋ ਘੱਟ ਰੱਖਾਂਗੇ ਅਸੀਂ।
ਤਾਂ ਬਿਲਕੁਲ ਪਰਿਵਾਰਕ ਮੈਂਬਰ ਜਿਹੜੇ ਨੇ ਇਸ ਵਕਤ ਹਲਕਾ ਵਿਧਾਇਕ ਦੇ ਨਾਲ ਮਿਲ ਰਹੇ ਨੇ, ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਕਿ ਲੁਧਿਆਣਾ ਦਾ ਧਰਮਪੁਰਾ ਇਲਾਕਾ ਵਾ, ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਹਾਦਸਾ ਜਿਹੜਾ ਵਾ ਵਾਪਰਿਆ ਸੀਗਾ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਆ, ਤਿੰਨ ਲੋਕ ਜਿਹੜੇ ਨੇ ਗੰਭੀਰ ਘਾਇਲ ਹੋਏ ਨੇ, ਉਹਨਾਂ ਨੂੰ ਲੁਧਿਆਣਾ ਦੇ ਸੀਐਮਸੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਵਾ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, Jagbani ਟੀਵੀ।